ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ welcome ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਮੰਡੀ ਦੇ ਸੀਜ਼ਨ ਨੂੰ ਲੱਗ ਗਏ, ਸਾਰਾ ਮੰਡੀ ਦਾ ਸੀਜ਼ਨ ਲਾਵਾਂਗੇ। ਅੱਜ ਪਹਿਲਾ ਦਿਨ ਆ ਮੰਡੀ ਦੇ ਸੀਜ਼ਨ ਦਾ ਤੇ ਵੀਡੀਓ ਆਪਣੀਆਂ ਮੰਡੀ ਵਾਲੀਆਂ ਹੀ ਆਇਆ ਕਰਨੀਆਂ ਹੁਣ ਕੰਮ ਕਰਦਿਆਂ ਦੀਆਂ ਹੀ। ਤੇ ਫੇਸਬੁੱਕ ਤੇ ਬਹੁਤਾ ਨਹੀਂ ਬਣਦਾ ਸੀਗਾ ਤੇ ਮੈਂ ਸੋਚਿਆ ਚਲੋ ਨਾਲ ਨਾਲ ਆ ਵੀ ਮਿਹਨਤ ਕਰਦੇ ਆ ਤੇ ਸਰੀਰ ਵੀ ਥੋੜਾ ਜਿਹਾ ਯਾਰ ਹਨਾ ਘੈਂਟ ਜਿਹਾ ਨਹੀਂ ਰਹਿੰਦਾ ਹੁੰਦਾ ਸੀ, ਸੁਸਤੀ 'ਚ ਰਹਿੰਦਾ ਹੁੰਦਾ ਸੀਗਾ, ਕਿਉਂਕਿ ਕੰਮ ਤੋਂ ਬਗੈਰ ਹਨਾ ਵਿਹਲੇ ਵਿਹਲੇ ਰਹਿੰਦਿਆਂ ਨੂੰ ਦੋ ਤਿੰਨ ਮਹੀਨੇ ਹੋ ਗਏ ਸੀਗੇ ਵਿਹਲੇ ਰਹਿੰਦੇ ਨੂੰ, ਤੇ ਇੰਨਾ ਵਿਹਲਾ ਮੈਂ ਰਹਿ ਨਹੀਂ ਸਕਦਾ। ਤੇ ਇਸੇ ਕਰਕੇ ਹੁਣ ਸੀਜ਼ਨ ਨੂੰ ਲੱਗ ਗਿਆ ਆਪਾਂ ਮੰਡੀ ਦੇ ਨੂੰ ਤੇ ਵੀਡੀਓ ਅੱਗੇ ਆਇਆ ਕਰਨੀਆਂ ਮੰਡੀ ਵਾਲੀਆਂ। ਤੇ ਜਿੰਨਾ ਵੀ ਮੰਡੀ ਵਾਲਾ ਮਹਿਕਮਾ ਉਹ ਸਾਰੇ ਫੋਲੋ ਜ਼ਰੂਰ ਕਰ ਲੈਣ ਤੇ ਵਧੀਆ ਲਾਈਕ ਕਮੈਂਟ ਕਰਿਆ ਕਰੋ। ਗਾਂਹ ਗਾਂਹ ਦੇਖਿਓ ਹਨਾ ਕਿਵੇਂ ਕਿਵੇਂ ਘੈਂਟ ਘੈਂਟ ਵੀਡੀਓ ਆਉਂਦੀਆਂ। ਤੇ ਅੱਜ ਪਹਿਲਾ ਦਿਨ ਆ ਤੇ ਦੇਖੋ ਨਿਆਰੇ, ਜਿਵੇਂ ਕਿ ਆਹ ਆਪਣਾ ਇੱਥੇ ਫਾੜਾ ਲੱਗਿਆ ਵਾ ਤੇ ਆਹ ਆਪਣੇ ਵਾਲੀ ਜਨਤਾ ਕੰਮ ਕਰੀ ਜਾਂਦੀ ਆ। ਤੇ ਅੱਜ ਪਹਿਲਾ ਦਿਨ ਆ, ਇਸੇ ਕਰਕੇ ਇੱਕ ਪੱਖਾ ਨਹੀਂ, ਅਸੀਂ ਦੋ ਪੱਖਿਆਂ ਤੇ ਕੰਮ ਕਰਿਆ ਕਰਾਂਗੇ। ਦਸ ਗਿਆਰਾਂ ਜਣੇ ਆ ਤੇ ਇਸੇ ਕਰਕੇ ਦੋ ਪੱਖੇ ਲਵਾਂਗੇ। ਅੱਜ ਪਹਿਲਾ ਦਿਨ ਆ ਤੇ ਇੱਕ ਹੀ ਪੱਖਾ, ਇਸੇ ਕਰਕੇ ਇੱਕ ਪੱਖੇ ਦੇ ਸਾਰੇ ਜਣੇ ਲੱਗੇ ਪਏ ਆ। ਵਿਹਲਿਆਂ ਵਾਲਾ ਕੰਮ ਆ, ਬੰਦੇ ਬਾਹਲੇ ਆ ਤੇ ਉਹ ਪੱਖਾ ਆ ਮਿੰਟ 'ਚ ਹੀ ਭਰ ਜਾਂਦਾ। ਇੱਕ ਇੱਕ ਪੀਪਾ ਆਉਂਦਾ, ਦਸ ਗਿਆਰਾਂ ਜਣੇ ਆ, ਇੱਕ ਇੱਕ ਪੀਪਾ ਆਉਂਦਾ, ਉਹ ਪੱਖਾ ਆ ਭਰ ਦਿੰਦੇ ਆ, ਫੇਰ ਖੜ ਜਾਂਦੇ ਆ ਵਿਹਲੇ। ਜਿਵੇਂ ਆ ਖੜਿਆ ਗੋਗਾ, ਦਰਸੂ, ਇੱਧਰ ਸੀਰਾ, ਇੱਧਰ ਉਹ ਬੈਠੇ ਕੇਦਾਰ ਜੀਵਨ, ਇੱਧਰ ਲੱਸੂ ਚਾਚਾ, ਇੱਧਰ ਗੁਰਮੀਤ। ਦੋ ਦੋ ਪੀਪੇ ਆ, ਤੁੰਨ ਕੇ ਰੱਖਤਾ ਜਮਾਂ ਪੱਖਾ। ਬਾਹਰ ਦੀ ਡੁੱਲਣ ਲਾਦਾ ਵੇ ਝੋਨਾ, ਬਾਹਰ ਦੀ ਝੋਨਾ ਡੁੱਲਣ ਲੱਗ ਜਾਂਦਾ। ਦੇਖੋ ਦੋ ਦੋ ਕੁ ਪੀਪੇ ਹੀ ਆਉਂਦੇ ਆ। ਇੱਕ ਆ ਪੱਖਾ ਹੀ ਅੱਜ ਥੋੜਾ ਜਿਹਾ ਹੋਰ ਹੀ ਮਿਲਿਆ ਵਾ, ਸਲੋ ਚੱਲਦਾ। ਕੰਡਮ ਜਿਹਾ ਪੱਖਾ ਸਾਰਿਆਂ ਤੋਂ ਜਿਹੜੀ ਮੰਡੀ ਚੋਂ ਕੰਡਮ ਸੀਗਾ ਸਾਨੂੰ ਫੜਾਤਾ, ਸਲੋ ਚੱਲਦਾ। ਬਾਕੀ ਇਹਨਾਂ ਦਾ ਦੇਖੋ ਕਿਵੇਂ ਚੱਲੀ ਜਾਂਦਾ। ਇਹ ਆ ਭਈਆ ਲੋਕ, ਭਈਆ ਲੋਕ ਕਾ ਪੰਖਾ ਅੱਛਾ ਚੱਲਦਾ ਹੈ। ਹੁਣ ਦੋ ਵੱਜ ਗਏ ਸੀ ਤੇ ਰੋਟੀ ਖਾਣ ਲੱਗੇ ਆ ਇੱਥੇ ਬੈਠ ਕੇ, ਤੇ ਇੱਧਰ ਨਾਲ ਦੇ ਆਪਣੇ ਬੋਰੀਆਂ ਤੇ ਬੈਠ ਬੈਠ ਕੇ ਕਿਆ ਬਾਤਾਂ, ਆਨੰਦ ਆ ਰਿਹਾ ਰੋਟੀ ਖਾਣ ਨੂੰ। ਰੋਟੀ ਰਾਟੀ ਖਾਣ ਤੋਂ ਬਾਅਦ ਫੇਰ ਲੱਗ ਗਏ ਸੀ ਕੰਮ ਤੇ, ਜਿਵੇਂ ਆ ਇੱਧਰ ਲੱਗੇ ਪਏ ਆ। ਪਰ ਮੈਨੂੰ ਬਹੁਤਾ ਆਉਂਦਾ ਨਹੀਂ ਆ, ਮੈਂ ਪਹਿਲੀ ਵਾਰ ਲੱਗਿਆ ਮੰਡੀ ਦੇ ਕੰਮ ਤੇ, ਪਹਿਲੀ ਵਾਰ ਸੀਜ਼ਨ ਲਾਉਣ ਲੱਗਿਆ। ਪਹਿਲਾਂ ਲਾਇਆ ਸੀ ਇੱਕ ਵਾਰੀ ਕਣਕ ਦਾ ਲਾਇਆ ਸੀ, ਪਰ ਝੋਨੇ ਦਾ ਲਾਇਆ ਸੀਗਾ। ਆ ਬੋਕਰ ਵੀ ਨਹੀਂ ਮਾਰਨੀ ਆਉਂਦੀ ਸੀ ਤੇ ਇਹਨਾਂ ਨੂੰ ਕਾਪੀ ਕਰੀ ਜਾਂਦਾ ਨਾਲ ਦਿਆਂ ਨੂੰ। ਆ ਜਿਹੜੇ ਬਾਹਰ ਦੇ ਬੰਦੇ ਨਾ ਯੂਪੀ ਵਾਲੇ ਆ ਬਈਏ, ਤੇ ਇਹਨਾਂ ਨੂੰ ਕਾਪੀ ਕਰਦੇ ਆ, ਇਹਨਾਂ ਤੋਂ ਸਿੱਖੀ ਜਾਂਦੇ ਆ। ਤੇ ਬਸ ਦੋ ਤਿੰਨ ਦਿਨਾਂ 'ਚ ਹੀ ਸਿੱਖ ਜਾਂਗੇ। ਬਾਕੀ ਇੱਧਰ ਆਪਣੇ ਵਾਲੀ ਲੱਗੀ ਪਈ ਆ ਲੇਬਰ, ਤੇ ਚੱਕੀ ਹੁੰਦੇ ਆ ਫੱਟੇ। ਬੋਕਰ ਵਾਲੀ ਡਿਊਟੀ ਹੁਣ ਆਪਾਂ ਕਿਸੇ ਨੂੰ ਦੇ ਦਿੱਤੀ, ਉਹ ਚਾਚੇ ਨੂੰ ਦੇ ਦਿੱਤੀ, ਸੀਰੇ ਨੂੰ। ਤੇ ਆਪਾਂ ਹੁਣ ਇੱਧਰ ਪੀਪਿਆਂ ਵਾਲੇ ਤੇ ਲੱਗਦੇ ਆ। ਆਹ ਸੌਖਾ ਕੰਮ, ਪੀਪਾ ਭਰੋ ਤੇ ਉਹਦੇ 'ਚ ਪਾਓ, ਓਕੇ ਰਿਪੋਰਟ। ਆਹ ਥੋੜਾ ਜਿਹਾ ਔਖਾ, ਸੱਚੀ ਔਖਾ, ਬੋਕਰ ਮਾਰਨੀ ਸੌਖੀ ਨਹੀਂ ਆ, ਲੋਟ ਨਹੀਂ ਆਉਂਦੀਆਂ ਕੁੰਡੀਆਂ ਜੀਆਂ, ਔਖੀਆਂ ਸਾਫ਼ ਕਰਨੀਆਂ।
ਟਾਈਮ ਹੋ ਗਿਆ ਹੁਣ ਸਾਢੇ ਚਾਰ ਦਾ ਤੇ ਇੱਥੋਂ ਦੁਕਾਨ ਤੋਂ ਚਾਹ ਮੰਗਾ ਲਈ ਤੇ ਚਾਹ ਪੀਨੇ ਆ। ਇਹ ਚ ਮਸਾਲਾ ਮਸੂਲਾ ਪਾਇਆ ਹੁੰਦਾ, ਬੜੀ ਕਰੜੀ ਚਾਹ ਹੁੰਦੀ ਆ, ਨਜ਼ਾਰਾ ਆ ਜਾਂਦਾ ਚਾਹ ਪੀਣ ਨੂੰ। ਇੱਧਰ ਬਾਕੀ ਚੱਲੀ ਜਾਂਦਾ, ਟਰਾਲੀਆਂ ਆਈ ਜਾਂਦੀਆਂ, ਮਾਲ ਲਈ ਜਾਂਦਾ ਤੇ ਆਹ ਸਾਰਾ ਸਾਮਾਨ ਆਪਾਂ ਹੀ ਆ, ਜਿੰਨਾ ਵੀ ਮਾਲ ਹੈਗਾ ਨਾ ਇੱਥੇ ਦਿਖੀ ਜਾਂਦਾ, ਆਪਣੇ ਕੋਲ ਹੀ ਆ। ਹੁਣ ਸ਼ਾਮ ਦੇ ਸਾਢੇ ਕੁ ਪੰਜ ਹੋ ਗਏ, ਹੁਣ ਆ ਰਿਹਾ ਪੂਰਾ ਨਜ਼ਾਰਾ। ਹੁਣ ਛਾਂ ਜੀ ਹੋ ਗਈ ਆ ਤੇ ਹੁਣ ਫੁੱਲ ਨਜ਼ਾਰਾ ਆ ਰਿਹਾ। ਸਰੀਰ ਜੇ ਹੁਣ ਬਣੇ ਵੇ ਆ, ਦੇਖੋ ਚੱਕੀ ਆਉਂਦੇ ਆ ਫੱਟੇ ਜਨਤਾ, ਨਜ਼ਾਰਾ ਆ ਰਿਹਾ ਪੂਰਾ ਯਾਰ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਦੋ ਢਾਈ ਮਹੀਨੇ ਹੋ ਗਏ ਮੈਨੂੰ ਘਰੇ ਬੈਠੇ ਨੂੰ ਤੇ ਕੰਮ ਕੰਮ ਕੀਤਾ ਨਹੀਂ ਕੋਈ ਵੀ, ਤੇ ਹੁਣ ਕੰਮ ਕਰਨ ਲੱਗੇ ਆ ਤੇ ਆਨੰਦ ਆ ਰਿਹਾ। ਚੱਕੀ ਆਉਂਦੇ ਇੱਧਰ ਕੰਮ ਚੋਬਰ। ਇੱਥੇ ਤਾਇਆ ਕੱਢਦਾ ਚਿੱਬ ਉੱਥੇ ਐ, ਪਰਾਲੀ ਪਰੂਲੀ ਭੋਰਾ ਨਹੀਂ ਰਹਿਣ ਦਿੰਦਾ ਤਾਇਆ। ਇਹ ਸਿਆਣਾ ਬੰਦਾ ਲਾਇਆ ਹੋਇਆ ਇੱਥੇ ਵੀ ਕੋ ਆਹ ਅੜ ਉੜ ਨਾ ਜਾਵੇ ਕੱਪੜਾ ਕੁੱਪੜਾ, ਇਸ ਕਰਕੇ ਆ ਲਾਇਆ ਹੋਇਆ ਤਾਇਆ। ਦੇਖੋ ਇੱਧਰ ਪੈਗ ਵਾਲਿਆਂ ਦੇ ਨਾ ਦਾਰੂ ਵਾਲੇ ਕੀੜੇ ਲੜਨ ਲੱਗ ਗਏ। ਜਿਹੜੇ ਪੈਗ ਪੱਕੇ ਲਾਉਂਦੇ ਆ ਨਾ, ਉਹਨਾਂ ਦੇ ਦਾਰੂ ਵਾਲੇ ਕੀੜੇ ਲੜਨ ਲੱਗ ਗਏ ਤੇ ਢਿੱਲੇ ਜਿਹੇ ਹੋ ਕੇ ਬਹਿ ਗਏ। ਹੁਣ ਸਾਰੇ ਗੱਲਾਂ ਕਰਨ ਲੱਗ ਗਏ, ਲਿਆਈਏ ਕਿ ਨਾ ਲਿਆਈਏ, ਕਰੀਏ ਕੁਛ ਕਿ ਨਾ ਕਰੀਏ। ਕੀੜੇ ਬਹੁਤ ਲੜੀ ਜਾਂਦੇ ਆ ਹੁਣ ਇਹਨਾਂ ਦੇ। ਲੋ ਵੀ ਮਿੱਤਰੋ, ਸਾਢੇ ਛੇ ਹੋ ਗਏ ਆ ਤੇ ਛੁੱਟੀ ਕਰਤੀ ਆ। ਜਨਤਾ ਆਪਣੀ ਹੋਸ ਬੈਠੀ ਆ ਵਿਹਲੀ ਹੋ ਕੇ, ਸਾਂਭ ਤਾਂ ਸਮਾਨ ਸਮੂਨ ਤੇ ਹੁਣ ਘਰੇ ਜਾਣ ਦੀ ਤਿਆਰੀ ਆ। ਬਸ ਗੱਲਾਂ ਬਾਤਾਂ ਮਾਰਨ ਲੱਗੇ ਪਏ ਆ ਤੇ ਬਾਕੀ ਡੀਕੀ ਜਾਂਦੇ ਆ ਉਹ, ਤੇ ਚੱਲੂਗਾ ਮਾੜਾ ਮੋਟਾ ਤੇ ਫਿਰ ਚੱਲਾਂਗੇ। ਦਿਵਾਲਾ ਅੱਜ ਤੇ ਇੰਜੋਏ ਕਰਾਂਗੇ। ਚੱਲਦੇ ਆ ਘਰੇ ਹੁਣ। ਆ ਗਏ ਹੁਣ ਘਰੇ ਤੇ ਦੇਖਦੇ ਆ ਬੱਚਾ ਪਾਰਟੀ ਕੀ ਕਰੀ ਜਾਂਦਾ ਆ। ਪਿੰਕੀ ਦੇਖੋ, ਦੇਖੋ ਚੌੜ ਕਰਦੀ। ਹਾਂ, ਤੜਕੇ ਦਾ ਗਿਆ ਮੈਂ ਨਾ, ਅੱਜ ਮਸਾਂ ਦੀ ਹੋਇਆ, ਪੂਰੀ ਖੁਸ਼ ਹੋ ਗਈ ਪਿੰਕੀ ਵੀ। ਹੁਣ ਪੂਰਾ ਖੇਡੂਗੀ ਇਹ। ਹੁਣ ਬੱਚਾ ਪਾਰਟੀ ਦੇਖਦੇ ਆ। ਓਏ ਛਿਮੋ ਓ ਹੈ ਉਹ ਤੁਹਾਡਾ ਭਲਾ। ਸਾਰੇ ਡੈਡੀ ਨੂੰ ਨਾ ਪੁੱਛਿਓ ਕਿਵੇਂ ਆ, ਪਹਿਲਾਂ ਚੀਜ਼ੀਆਂ ਪੁੱਛੋ ਲੈ ਕੇ ਆਇਆ ਕਿ ਨਹੀਂ ਲੈ ਕੇ ਆਇਆ। ਨਹੀਂ ਠੀਕ ਆ ਕੰਮ, ਚੀਜ਼ੀਆਂ ਪੁੱਛੀਆਂ ਪਹਿਲਾਂ, ਹੁਣ ਸਾਰਿਆਂ ਨਹੀਂ ਪੁੱਛਿਆ ਵੀ ਡੈਡੀ ਕਿਵੇਂ ਆ। ਤੇ ਹੁਣ ਨਹਾਉਣੇ ਨਹੁੰਨੇ ਆ, ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਫਿਰ ਇੱਧਰ ਬੱਚਾ ਪਾਰਟੀ ਖੇਡੀ ਜਾਂਦੇ ਆ। ਇਹਨਾਂ ਵਾਸਤੇ ਕੁਰਕੁਰੇ ਲੈ ਆਇਆ ਸੀ, ਮੈਨੂੰ ਪਹਿਲਾਂ ਪਤਾ ਸੀਗਾ ਇਹਨਾਂ ਨੇ ਆਉਣ ਸਾਰ ਪੁੱਛਣਾ ਕੁਛ ਲੈ ਕੇ ਆਇਆ ਚੀਜੀ ਡੈਡੀ। ਇਹਨਾਂ ਦਾ ਇਹੀ ਕੰਮ ਹੁੰਦਾ ਜਦੋਂ ਵੀ ਬਾਹਰੋਂ ਆਉਣਾ ਨਾ, ਇਹੀ ਪੁੱਛਣਾ ਹੁੰਦਾ ਚੀਜੀ ਲੈ ਕੇ ਆਇਆ। ਐ ਨਹੀਂ ਪੁੱਛਣਾ ਵੀ ਡੈਡੀ ਕਿਵੇਂ ਆ, ਨਾ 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 ਨਾ, ਬਸ ਚੀਜੀ ਪੁੱਛਣਾ। ਦੇਖ ਲਾ ਦੇਖ ਲਾ, ਖੁਸ਼ ਹੋ ਗਿਆ ਬਾਗੋ ਬਾਗ ਪੂਰਾ। ਬਾਕੀ ਹੁਣ ਨਹਾ ਲਈਏ ਕਿਰਨ। ਲਓ ਜੀ, ਹੁਣ ਖਾਣ ਲੱਗੇ ਆਪਾਂ ਰੋਟੀ। ਰੋਟੀ ਦੇ ਵਿੱਚ ਹੈਗਾ ਆਲੂ ਮਟਰਾਂ ਦੀ ਸਬਜ਼ੀ, ਰੋਟੀ ਪਾਣੀ, ਸਿੰਪਲ ਰੋਟੀ। ਤੇ ਇੱਧਰ ਸਿੰਮੂ ਵਰਗੇ ਤੇਲ ਤੂਲ ਲਾਈ ਜਾਂਦੇ ਆ ਵਾਲਾਂ ਨੂੰ, ਵਾਲ ਵਾਹੀ ਜਾਂਦੇ ਆ। ਤੇ ਇੱਧਰ ਹਰਮਨ ਪਿਆ ਟੀਵੀ ਵੇਖੀ ਜਾਂਦਾ। ਤੇ ਰੋਟੀ ਰਾਟੀ ਖਾ ਲਈਏ, ਫੇਰ ਵੇਖਦੇ ਆ ਨਾ।